ਮੈਨੂੰ ਵੱਢ ਕੇ ਸਿੱਟ ਗਏ, ਸਿਰ ਦੇ ਚਾਰ ਟੋਟੇ ਕਰ ਦਿੱਤੇ ਉਹਨੇ। PGI ਦੇ ਵਿੱਚ ਇਲਾਜ ਅਧੀਨ ਸਟਿਚਿੰਗ, ਆਹ ਮੂੰਹ ਦੀ ਹੱਡੀ ਟੁੱਟ ਗਈ। ਕਈ ਸਰਜਰੀਆਂ ਤੋਂ ਬਾਅਦ ਡਾਕਟਰਾਂ ਨੇ ਮੂੰਹ ਨੂੰ ਸੀ ਦਿੱਤਾ ਸੀਗਾ। ਮੈਂ ਉਸ ਸਾਹਮਣੇ ਪਈ ਥਾਲੀ ਨੂੰ ਮੈਂ ਤਰਸਦਾ ਹੁੰਦਾ ਸੀ ਬਾਈ ਵੀ ਮੇਰੇ ਮੂੰਹ ਚੋਂ ਤਾਰਾਂ ਕੱਦਣ ਖੋਲ੍ਹਣਗੇ ਡਾਕਟਰ। ਕਦੇ ਘਾਟਾ ਹੋਣਾ, ਕਦੇ ਲੋਸ ਹੋਣਾ, ਕਿਉਂਕਿ ਮੇਰੇ ਤਰੀਕੇ ਗਲਤ ਸੀਗੇ। ਜਿੰਨਾ ਵੀ ਆਪਣੇ ਨਾਲ ਅਰਨਿੰਗ ਹੋਈ ਆ, ਚਾਹੇ ਅਸੀਂ ਉਹਦੇ ਤੋਂ ਆਪਣਾ ਜਿਹੜਾ ਘਰ ਵਾ ਜਿਹੜਾ stock market ਤੋਂ ਹੀ ਚੱਲਦਾ। ਅਤੇ ਅੱਜ ਵੀ ਅਸੀਂ stock market ਦੇ ਵਿੱਚ ਕੰਮ ਵੀ ਕਰਦੇ ਹਾਂ, ਸਿੱਖਦੇ ਵੀ ਹਾਂ ਔਰ ਇਹਦੇ ਮਾਸਟਰ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ kulveer sadhra ਨਵਾਂ ਸ਼ਹਿਰ। ਜੋਸ਼ ਟਾਕ ਦੇ ਮੰਚ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਔਰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਂ ਦੋਸਤੋ ਇੱਕ ਆਮ ਜਿਹੇ ਪਰਿਵਾਰ ਤੋਂ, ਆਮ ਜਿਹੇ ਪਿੰਡ ਤੋਂ, ਬਚਪਨ ਤੋਂ ਹੀ ਸਾਨੂੰ ਸ਼ੌਂਕ ਸੀਗਾ ਆਪਣੇ ਦੇ ਵਿੱਚ ਕਿ ਆਪਾਂ ਪੜ੍ਹ ਲਿਖ ਕੇ ਕੋਈ ਵੱਡਾ ਚੰਗਾ ਕੈਰੀਅਰ ਬਣਾਵਾਂਗੇ। ਮੇਰਾ ਸ਼ੌਂਕ ਸੀਗਾ ਕਿ ਮੈਂ ਪਾਇਲਟ ਬਣਾਂ ਅਤੇ ਮੁੱਢਲੀ ਸਿੱਖਿਆ ਦੇ ਨਾਲ ਨਾਲ ਮੈਨੂੰ ਜਿਹੜੀ ਪਾਇਲਟ ਦੀ ਪੜ੍ਹਾਈ ਆ ਉਹ ਕਰਨੀ ਚੰਗੀ ਲੱਗਦੀ ਸੀ ਵੀ ਮੈਂ ਇਹ ਸਿੱਖਾਂ। ਪਰ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਹਾਦਸੇ ਹੋ ਜਾਂਦੇ ਆ ਜਿਹਦੇ ਕਾਰਨ ਬੰਦਾ ਆ ਕਿ ਉਹ ਡਿਸੇਬਲ ਹੋ ਜਾਂਦਾ ਅਤੇ ਤੁਹਾਡਾ ਸੁਪਨਾ ਜਿਹੜਾ ਅਧੂਰਾ ਰਹਿ ਜਾਂਦਾ ਅਤੇ ਤੁਸੀਂ ਉਸ ਸੁਪਨੇ ਨੂੰ ਪੂਰਾ ਨਹੀਂ ਕਰ ਪਾਉਂਦੇ। ਜਿਸ ਵੇਲੇ ਖੇਤੀਬਾੜੀ ਕਰਦੇ ਸੀ ਦੋਸਤੋ, ਉਸ ਸਮੇਂ ਦੀ ਗੱਲ ਆ ਕਿ ਮੈਂ ਆਪਣੇ ਸ਼ਹਿਰ ਗੰਨਾ ਲਾਉਣ ਲਈ ਗਿਆ ਹੋਇਆ ਸੀ ਅਤੇ ਉਸ ਤੋਂ ਬਾਅਦ ਜਿਹੜਾ ਕੀ ਆ ਮੇਰਾ ਪਾਇਲਟ ਬਣਨ ਦਾ ਸੁਪਨਾ ਜਿਹੜਾ ਤਾਂ ਟੁੱਟਿਆ ਸੀ, ਉਹ ਮੈਂ ਤੁਹਾਨੂੰ ਦੱਸ ਦੇਵਾਂ ਪਹਿਲਾਂ। ਕਿਉਂਕਿ ਖੇਤੀ ਕਰਦੇ ਕਰਦੇ ਜਦੋਂ ਆਪਾਂ ਆਪਣੇ ਕੰਮ ਦੇ ਗੰਨਾ ਲਾ ਕੇ ਮੈਂ ਆਪਣੇ ਸ਼ਹਿਰ ਦੇ ਵਿੱਚੋਂ ਆਪਣੇ ਪਿੰਡ ਵਾਪਸ ਜਾ ਰਿਹਾ ਸੀ ਅਤੇ ਐਸੇ ਬੰਦਿਆਂ ਨੂੰ ਮੈਂ ਲਿਫਟ ਦੇ ਬੈਠਾ ਕਿ ਜਿਹੜੇ ਗਲਤ ਕਹਿ ਲਓ ਕਿ ਤੁਹਾਡੇ ਲਈ ਕੋਈ ਲੱਖ ਚੰਗਾ ਹੋ ਸਕਦਾ, ਪਰ ਉਹ ਤੁਹਾਡੇ ਲਈ ਕਿੰਨਾ ਚੰਗਾ ਹੋਵੇ ਤੁਸੀਂ ਇਸ ਗੱਲ ਦੀ ਗਰੰਟੀ ਆ, ਇਸ ਗੱਲ ਦੀ ਕੀ ਸੋਚ ਆ, ਉਹ ਬਿਲਕੁਲ ਨਾ ਰੱਖਿਓ। ਕਿਉਂਕਿ ਹੱਥ ਦੇ ਕੇ ਮੈਨੂੰ ਰੋਕਿਆ ਗਿਆ ਅਤੇ ਮੈਂ ਲਿਫਟ ਦੇ ਦਿੱਤੀ ਉਹਨਾਂ ਨੂੰ ਅਤੇ ਰਸਤੇ ਦੇ ਵਿੱਚ ਮੈਨੂੰ ਵੱਢ ਕੇ ਸਿੱਟ ਗਏ, ਸਿਰ ਦੇ ਚਾਰ ਟੋਟੇ ਕਰ ਦਿੱਤੇ ਉਹਨੇ ਅਤੇ ਹੱਥ ਜਿਹੜਾ ਆ ਡਿਸੇਬਲ ਕਰ ਦਿੱਤਾ ਅਤੇ ਘੱਟੋ ਘੱਟ ਵੀ ਆ ਜਿਹਨੂੰ ਕੀ ਆ ਮੇਰੇ ਸਰੀਰ ਦੇ ਉੱਪਰ 800 ਪਲੱਸ ਟਾਂਕੇ ਲੱਗੇ ਹੋਏ ਨੇ, 800 ਪਲੱਸ। ਸੋ ਡਾਕਟਰਾਂ ਨੇ ਬਹੁਤ ਮਿਹਨਤ ਕੀਤੀ ਔਰ ਡਾਕਟਰ ਅਤੇ ਇੱਕ ਜੱਜ, ਇਹਨਾਂ ਦੀ ਦੋ ਬੰਦਿਆਂ ਦੀ ਮੇਰੀ ਜ਼ਿੰਦਗੀ ਦੇ ਵਿੱਚ, ਮੇਰੀ ਸੋਚ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕੀ ਆ ਇੱਜ਼ਤ ਆ। ਕਿਉਂਕਿ ਡਾਕਟਰਾਂ ਨੇ ਜਿਹੜਾ ਜਿੱਥੋਂ ਤੱਕ ਵਾਹ ਲਾ ਕੇ ਕੀ ਜਾਨ ਬਚਾਈ, ਘੱਟੋ ਘੱਟ ਵੀ 80 ਲੀਟਰ ਖੂਨ ਪੀ ਗਿਆ ਹੋਣਾ ਬਾਈ ਨਾੜਾਂ ਦੇ ਰਾਹ, ਇੰਨਾ ਸੀਰੀਅਸ ਮੈਟਰ ਸੀ ਇਹ। ਔਰ ਜਿਹੜਾ ਕੀ ਆ ਹਰ ਇੱਕ ਉਸ ਸਮੇਂ 2001 ਦੇ ਵਿੱਚ ਹਰ ਸਮੇਂ ਅਖਬਾਰ ਔਰ TV ਦੇ ਵਿੱਚ ਸੁਰਖੀਆਂ ਦੇ ਵਿੱਚ ਇਹ ਜਿਹੜਾ ਕਿ ਆਪਣਾ ਹੈਪਨ ਸੀ ਕਿ ਲਿਫਟ ਦੇ ਕੇ ਬੰਦੇ ਨੇ ਕੋਈ ਬੰਦੇ ਚੜ੍ਹਾਏ ਆ ਅਤੇ ਉਸਨੂੰ ਮਾਰ ਕੇ ਵੱਢ ਕੇ ਟੁੱਕ ਕੇ ਸਿੱਟ ਗਏ ਔਰ ਉੱਪਰ ਝਾੜ ਝਿੰਡੇ ਦੇ ਕੇ ਦੱਬ ਗਏ। ਅੱਖਾਂ ਤੋਂ ਬਲਾਈਂਡ ਹੋ ਗਿਆ ਸੀ ਸੱਟ ਲੱਗਣ ਦੇ ਕਾਰਨ, ਪਰ ਸੁਣਦਾ ਸੀ ਕੰਨਾਂ ਤੋਂ। ਉਹ ਬੰਦੇ ਮੇਰਾ ਟਰੈਕਟਰ ਲੈ ਕੇ ਚਲੇ ਜਾਂਦੇ ਆ ਅਤੇ ਮੈਂ ਰਾਸਤੇ ਦੇ ਉੱਪਰ ਆ ਜਾਂਦਾ ਖੜ੍ਹ ਕੇ ਅਤੇ ਮੈਨੂੰ ਖੂਨ ਲੱਗਾ ਆ, ਮੈਨੂੰ ਨਹੀਂ ਪਤਾ ਕੀ ਲੱਗਾ, ਮੇਰੇ ਹੱਥ ਬਾਹਾਂ ਦੋਵੇਂ ਚੀਜ਼ਾਂ ਕੰਮ ਨਹੀਂ ਕਰਦੀਆਂ ਅਤੇ ਮੈਂ ਆਪਣਾ ਇੱਕ ਹੱਥ ਇੱਦਾਂ ਫੜਿਆ ਤੇ ਮੈਂ ਹੋਪ ਆਸ ਕਰਦਾ ਸੀ ਕਿ ਮੈਨੂੰ ਕੋਈ ਰਾਸਤੇ ਦੇ ਵਿੱਚ ਰੋਕੇ ਔਰ ਰੋਕ ਕੇ ਮੈਨੂੰ ਲੈ ਕੇ ਜਾਵੇ ਵੀ ਮੈਂ ਤੇਰੀ ਹੈਲਪ ਕਰੇ, ਪਰ ਅਫਸੋਸ ਮੇਰੀ ਕਿਸੇ ਨੇ ਮਦਦ ਨਹੀਂ ਕੀਤੀ ਤੇ ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਸੀਗਾ ਤੇ ਮੈਂ ਆਪਣੇ ਘਰ ਨੂੰ ਪੈਦਲ ਜਾਣੇ ਦੀ ਸੋਚੀ, ਜੋ ਕਿ ਬਾਟ ਸੀਗੀ 1.5 ਕਿਲੋਮੀਟਰ। ਸੋ ਇੰਨੀ 1.5 ਕਿਲੋਮੀਟਰ ਬਾਟ ਮੈਂ ਵੱਢਿਓ ਟੁੱਕਿਓ ਨੇ ਕਹਿ ਲਓ ਵੀ ਆਪਣੇ ਘਰ ਨੂੰ ਤੈਅ ਕੀਤੀ ਤੇ ਰਾਸਤੇ ਦੇ ਵਿੱਚ ਮੈਨੂੰ ਪੈ ਜਾਂਦੇ ਆ ਕੁੱਤੇ, ਤੇ ਕੁੱਤਿਆਂ ਤੋਂ ਫਿਰ ਵਾਪਸ ਆਉਣਾ ਤੇ ਪਿੰਡ ਦੇ ਬੰਦੇ ਦੀ ਮੈਂ ਸਹਾਇਤਾ ਲੈਂਦਾ ਤੇ ਉਹ ਬੰਦਾ ਮੈਨੂੰ ਘਰ ਛੱਡ ਕੇ ਆਉਂਦਾ। ਤੇ ਉਸ ਤੋਂ ਬਾਅਦ ਸ਼ੁਰੂ ਹੁੰਦਾ ਜੀ ਆਪਣਾ ਜਿਹੜਾ ਸਟਰਗਲ ਵਾਲਾ ਟਾਈਮ ਆ, ਤੇ 2 ਸਾਲ ਲੱਗ ਜਾਂਦੇ ਆ। ਕਈ ਸਰਜਰੀਆਂ ਤੋਂ ਬਾਅਦ ਡਾਕਟਰਾਂ ਨੇ ਮੂੰਹ ਨੂੰ ਸੀ ਦਿੱਤਾ ਸੀਗਾ, ਜਿਹੜੇ ਕਿ 2 ਸਾਲ ਦੋਸਤੋ ਲੱਗ ਗਏ, 2 ਸਾਲ, 2 ਸਾਲ ਰੋਟੀ ਨਹੀਂ ਖਾਧੀ ਤੇ ਰੋਟੀ ਤੁਹਾਡੇ ਮੂਹਰੇ ਪਈ ਆ, ਤੁਸੀਂ ਖਾ ਨਹੀਂ ਸਕਦੇ ਦੋਸਤੋ। ਉਸ ਵੇਲੇ ਪਤਾ ਲੱਗਾ ਕਿ ਰੋਟੀ ਦੀ ਕੀਮਤ ਹੁੰਦੀ ਕੀ ਆ। ਮੈਂ ਉਸ ਰੋਟੀ ਨੂੰ ਔਰ ਮੈਂ ਉਸ ਸਾਹਮਣੇ ਪਈ ਥਾਲੀ ਨੂੰ ਮੈਂ ਤਰਸਦਾ ਹੁੰਦਾ ਸੀ ਬਾਈ ਵੀ ਮੇਰੇ ਮੂੰਹ ਚੋਂ ਤਾਰਾਂ ਕੱਦਣ ਖੋਲ੍ਹਣਗੇ ਡਾਕਟਰ ਤੇ ਮੈਂ ਇਹਨੂੰ ਕਦੋਂ ਰੋਟੀ ਨੂੰ ਖਾਊਂਗਾ। ਕਿਉਂਕਿ ਤੁਸੀਂ ਕਿਸੇ ਵੀ ਫੀਲਡ 'ਚ ਹੋ ਸਕਦੇ ਆ, ਤੁਸੀਂ ਵੱਡੇ ਤੋਂ ਵੱਡਾ ਅਫਸਰ ਵੀ ਹੋ ਸਕਦੇ ਆ, ਤੁਸੀਂ ਛੋਟੇ ਤੋਂ ਛੋਟੇ ਮੁਲਾਜ਼ਮ ਵੀ ਹੋ ਸਕਦੇ ਆ, ਪਰ ਸਾਰਾ ਦਿਨ ਤੁਸੀਂ ਰੋਟੀ ਲਈ ਭੱਜਦੇ ਆ ਦੋਸਤੋ। ਚਾਹੇ ਕੰਮ ਜਿੰਨਾ ਮਰਜ਼ੀ ਤੁਸੀਂ ਕਰ ਲਓ ਤੇ ਸ਼ਾਮ ਨੂੰ ਜੇਕਰ ਤੁਹਾਨੂੰ ਰੋਟੀ ਮਿਲ ਜਾਏ ਚੰਗੀ ਖਾਣੇ ਨੂੰ ਤੇ ਸਾਨੂੰ ਲੱਗਦਾ ਵੀ ਸਾਡਾ ਦਿਨ ਵਧੀਆ ਚਲੇ ਗਿਆ। ਸੋ ਸੋਚੋ ਵੀ 2 ਸਾਲ ਜਿਹੜੇ ਬੰਦੇ ਨੇ ਤਾਰਾਂ ਪਾਤੀਆਂ ਤੇ ਸਿਰਫ ਪਾਣੀ ਔਰ ਜੂਸ ਦੇ ਉੱਪਰ। ਉਹ ਸਮਾਂ ਵੀ ਦੇਖ ਲਓ 2001 ਸੀਗਾ ਤੇ ਉਸ ਵੇਲੇ ਜੂਸ ਵੀ ਜਿਹੜਾ ਕੀ ਆ ਬੰਦਾ ਸ਼ਹਿਰ ਜਾਊਗਾ ਤਾਂ ਲਿਆਊਗਾ, ਇੱਦਾਂ ਦਾ ਸਿਸਟਮ ਸੀਗਾ ਜੀ। ਉਸ ਤੋਂ ਬਾਅਦ ਜੀ ਆਪਣਾ ਕੰਮਕਾਰ ਆ ਜਿਹੜਾ ਖੇਤੀਬਾੜੀ ਦਾ ਅਸੀਂ ਨਾਲ ਨਾਲ ਜਾਰੀ ਰੱਖਿਆ ਕਰਨਾ ਹੋਰ, ਕਿਉਂਕਿ ਪੁਸ਼ਤੈਨੀ ਸਾਡਾ ਧੰਦਾ ਸੀ ਤੇ ਅਸੀਂ ਕਰ ਰਹੇ ਸੀ। ਇੱਕ ਗਲਤ ਲਿਫਟ ਦਿੱਤੀ ਹੋਈ ਤੇ ਉਸ ਬੰਦੇ ਨੇ ਸਾਨੂੰ ਕੀ ਦਿੱਤਾ? ਉਸ ਬੰਦੇ ਨੇ ਸਾਨੂੰ ਦਿੱਤਾ ਕੋਰਟ ਕਚਹਿਰੀ ਦੇ ਗੇੜੇ। ਉਸ ਬੰਦੇ ਨੇ ਮੇਤੋਂ ਲਏ 15 ਸਾਲ ਕੋਰਟ ਕਚਹਿਰੀ, ਚੱਪਲਾਂ ਘਸ ਗਈਆਂ ਇੱਕ ਗਲਤ ਲਿਫਟ ਕਰਕੇ। ਮੇਰਾ ਕੈਰੀਅਰ ਖੋਹ ਲਿਆ ਗਲਤ ਲਿਫਟ ਕਰਕੇ, ਕਿਉਂਕਿ ਮੇਰਾ ਜਦੋਂ ਐਕਸੀਡੈਂਟ ਹੋਇਆ ਸੀ ਦੋਸਤੋ, ਮੈਂ 2 ਸਾਲ ਜਿਹੜਾ ਕੀ ਆ PGI ਦੇ ਵਿੱਚ ਇਲਾਜ ਅਧੀਨ, ਸਟਿਚਿੰਗ, ਆਹ ਮੂੰਹ ਦੀ ਹੱਡੀ ਟੁੱਟ ਗਈ ਤੇ 2 ਸਾਲ ਜਿਹੜਾ ਮੈਨੂੰ ਬਿਨਾਂ ਰੋਟੀ ਪਾਣੀ ਤੋਂ ਕੱਟੇ ਆ। ਔਰ ਇਹਦੇ ਵਿੱਚ ਮੈਂ ਇਕੱਲਾ ਨਹੀਂ ਦੁੱਖ ਸਹਿ ਰਿਹਾ ਸੀ, ਮੇਰੇ ਨਾਲ ਮੇਰੇ ਘਰ ਦੇ, ਮੇਰੇ ਮਾਂ-ਬਾਪ, ਮੇਰੇ ਸਾਰਾ ਹੋਰ ਭੈਣ ਭਰਾ, ਇੱਥੋਂ ਤੱਕ ਕਿ ਪੂਰੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਸੀ ਕਿ ਸਾਡੇ ਪਿੰਡ ਦਾ ਨੌਜਵਾਨ ਐਡੇ ਵੱਡੇ ਐਕਸੀਡੈਂਟ ਦੇ ਵਿੱਚ ਜਿਹੜਾ ਕੀ ਆ ਉਹ ਜਾਂਦਾ ਲੱਗੇਗਾ ਕਿਸਮ ਦਾ ਇੱਕ ਕਿਸਮ ਦਾ। ਮੈਨੂੰ ਇਹ ਨਹੀਂ ਕੋਈ ਕਹਿ ਰਿਹਾ ਸੀ ਵੀ ਬਚ ਜਾਵੇਗਾ, ਇਹੀ ਕਹਿ ਰਿਹਾ ਸੀ ਬਸ ਆਖਰੀ ਸਾਹਾਂ 'ਤੇ ਆ, ਇਹ ਆਖਰੀ ਸਾਹਾਂ 'ਤੇ ਆ, ਸ਼ਾਇਦ ਇਹ ਬਚੇਗਾ। ਉਸ ਤੋਂ ਬਾਅਦ ਜਿਹੜਾ ਕੀ ਆ ਪੁਲਿਸ ਕੇਸ ਹੁੰਦਾ, ਪੁਲਿਸ ਕੇਸ ਤਾਂ ਕਿਉਂਕਿ ਓਬਵੀਅਸਲੀ ਹੋਣਾ ਹੀ ਸੀਗਾ, ਕਿਉਂਕਿ ਸਾਡੇ ਜਿਹੜਾ ਕੀ ਆ ਸਾਡਾ ਟਰੈਕਟਰ ਵੀ ਗੁੰਮ ਗਿਆ ਸੀ। ਉਸ ਤੋਂ ਬਾਅਦ ਜਿਹੜਾ ਕਿ ਇਸ ਕੇਸ ਨੂੰ ਲੜਨ ਦੇ ਲਈ ਸਾਨੂੰ ਘੱਟੋ ਘੱਟ ਵੀ 14-15 ਸਾਲ ਦਾ ਸਮਾਂ ਲੱਗ ਗਿਆ। 14-15 ਸਾਲ ਦੇ ਪੂਰੇ ਪਰਿਵਾਰ ਦੇ ਵਿੱਚ ਕਈਆਂ ਦੇ ਕਈ ਜੋੜੇ ਚੱਪਲਾਂ ਦੇ ਘਸ ਗਏ ਦੋਸਤੋ, ਕਿਉਂਕਿ 15 ਸਾਲ ਦਾ ਸਮਾਂ ਬਹੁਤ ਹੁੰਦਾ। ਤੇ ਉਸ ਬੰਦੇ ਦੀਆਂ ਵੀ ਮਿੰਨਤਾਂ ਕਰਨੀਆਂ ਪੈ ਗਈਆਂ, ਜਿਸ ਬੰਦੇ ਨੂੰ ਬੰਦਾ ਕਹਿੰਦਾ ਵੀ ਛੱਡੋ ਇਹ 'ਤੇ ਆਪਾਂ ਕੀ ਲੈਣਾ, ਉਹਦੇ ਮੂਹਰੇ ਵੀ ਇੱਦਾਂ ਹੱਥ ਜੋੜ ਕੇ ਖੜ੍ਹਨਾ ਪੈ ਗਿਆ। ਤੇ ਆਪਾਂ ਹਿੰਮਤ ਨਹੀਂ ਹਾਰੀ, ਬਿਨਾਂ ਰੋਟੀ ਪਾਣੀ ਖਾਧੇ ਵੀ ਆਪਾਂ 2 ਸਾਲ ਰੋਟੀ ਨੂੰ ਦੇਖ ਕੇ, ਇੱਦਾਂ ਥਾਲੀ 'ਚ ਪਈ ਰੋਟੀ ਦੇਖ ਕੇ ਮੈਂ ਮੂੰਹ ਦੂਜੇ ਪਾਸੇ ਨੂੰ ਕਰ ਲੈਂਦਾ ਸੀ ਕਿ ਮੈਨੂੰ ਦੇਖ ਕੇ ਇੱਦਾਂ ਲੱਗਦਾ ਸੀ ਵੀ ਮੈਨੂੰ ਰੋਣਾ ਆ ਜਾਂਦਾ ਸੀ ਕਿ ਮੈਂ ਰੋਟੀ ਖਾਵਾਂ ਤਾਂ ਕਿੱਦਾਂ ਖਾਵਾਂ, ਕਿ ਜ਼ਿੰਦਗੀ 'ਚ ਕਦੇ ਰੋਟੀ ਖਾ ਵੀ ਪਾਊਂਗਾ ਕਿ ਨਹੀਂ ਖਾ ਪਾਊਂਗਾ, ਕਿਉਂਕਿ ਸਾਨੂੰ ਕੋਈ ਪਤਾ ਨਹੀਂ ਸੀਗਾ ਵੀ ਮੈਂ ਰੋਟੀ ਕਿੱਦਾਂ ਚੱਬਾਂਗਾ। ਉਸ ਤੋਂ ਬਾਅਦ ਮੈਨੂੰ ਜਿਹੜਾ ਰਿਅਲਾਈਜ਼ ਹੋਇਆ ਕਿ ਜੋ ਅਸੀਂ ਖਾਂਦੇ ਹਾਂ ਸਾਡੇ ਲਈ ਕਿੰਨਾ ਜ਼ਰੂਰੀ ਆ, ਔਰ ਇਸ ਤੋਂ ਬਾਅਦ ਸ਼ੁਰੂ ਹੁੰਦਾ ਕੰਮ ਜਿਹੜਾ ਕਿ ਔਰਗੈਨਿਕ ਖੇਤੀ ਦਾ, ਔਰ ਉਹ ਮੈਂ ਆਪਣੇ ਘਰ ਦੇ ਵਿੱਚ ਆਪਣੇ ਖਾਣੇ ਲਈ, ਆਪਣੇ ਪਰਿਵਾਰ ਦੇ ਖਾਣੇ ਲਈ ਮੈਂ ਬੀਜਦਾ ਔਰ ਦੇਖਭਾਲ ਕਰਦਾ। ਇਸ ਤੋਂ ਬਾਅਦ ਦੋਸਤੋ ਜ਼ਿੰਦਗੀ ਜਿਹੜੀ ਕਿ ਬਹੁਤ ਔਖੀ ਹੋ ਗਈ ਅਤੇ ਫਿਰ ਆਪਾਂ ਹੌਲੀ ਹੌਲੀ ਆਪਣਾ ਸਟਰਗਲ ਆ ਜਿਹੜਾ ਉਹ ਜਾਰੀ ਰੱਖਿਆ ਅਤੇ ਖੇਤੀਬਾੜੀ ਨੂੰ ਵਧਾ ਲਿਆ। ਖੇਤੀਬਾੜੀ ਵਧਾਉਣ ਤੋਂ ਬਾਅਦ 2000 ਜਦੋਂ ਆਪਣੇ ਨੋਟਬੰਦੀ ਹੁੰਦੀ ਅਤੇ ਉਸ ਵਕਤ ਸਮਝ ਲਓ ਕਿ ਸਾਰਾ ਕੁਛ ਫਿਰ ਬਰਬਾਦ ਹੋ ਜਾਂਦਾ, ਕਿਉਂਕਿ ਆਲੂ ਲਾਏ ਹੋਏ ਸੀਗੇ, ਆਲੂ ਆ ਜਿਹੜੇ ਕਿ 25 ਪੈਸੇ ਕਿੱਲੋ ਵੀ ਉਸ ਵੇਲੇ ਕੋਈ ਨਹੀਂ ਖਰੀਦ ਰਿਹਾ ਸੀ ਅਤੇ ਘਾਟਾ ਪਿਆ ਬਹੁਤ ਜ਼ਿਆਦਾ। ਫਿਰ ਮਟਰਾਂ 'ਚੋਂ ਵੀ ਘਾਟਾ, ਮੱਕੀ 'ਚੋਂ ਵੀ ਘਾਟਾ, ਕਿਉਂਕਿ ਨੋਟਬੰਦੀ ਦਾ ਦੌਰ ਸੀਗਾ ਉਸ ਵੇਲੇ। ਉਸ ਤੋਂ ਬਾਅਦ ਖੇਤੀ ਵੀ ਛੱਡ ਦਿੱਤੀ ਵੀ ਆਪਾਂ ਨੇ ਹੁਣ ਯਾਰ ਕਰਨੀ ਨਹੀਂ ਹੈਗੀ, ਕਿਉਂਕਿ ਇਹ 'ਚ ਕੁਛ ਨਹੀਂ ਬਚਦਾ। ਠੇਕੇ 'ਤੇ ਜਿਹੜੀ ਪੈਲੀ ਸੀ ਸਭ ਛੱਡ ਦਿੱਤੀ ਸਿਰਫ ਆਪਣੀ ਲਈ, ਅਤੇ ਉਹ 'ਚੋਂ ਗੁਜ਼ਾਰਾ ਚੱਲਦਾ ਨਹੀਂ ਸੀਗਾ। ਅਤੇ ਫਿਰ ਇੱਦਾਂ ਹੀ ਕਰਦੇ ਕਰਾਂਦੇ ਕਿ ਆਪਾਂ ਕੈਬ ਪਾ ਲਏ ਓਲਾ ਉਬਰ ਵਾਲੇ ਦੇ ਨਾਲ, ਆਪਾਂ ਆਪਣੀ ਕੈਬ ਲੈ ਕੇ ਉਹਨਾਂ ਦੇ ਨਾਲ ਅਟੈਚ ਕਰ ਲਈ। ਪਰ ਉਸ ਕੈਬ ਤੋਂ ਆਪਾਂ ਨੇ ਰੋਟੀ ਪਾਣੀ ਜੋਗਾ ਆਪਣਾ ਕੰਮ ਵਧੀਆ ਚਲਾਇਆ ਸੀ। ਇੱਦਾਂ ਵੀ ਹੈ ਨਹੀਂ ਕੋਈ ਚੰਗੇ ਪਰਿਵਾਰਾਂ ਤੋਂ ਅਸੀਂ, ਕੋਈ ਮਾੜੇ ਪਰਿਵਾਰ ਤੋਂ ਵੀ ਹੈ ਨਹੀਂ, ਰੋਟੀ ਪਾਣੀ ਵਿਹਲਿਆਂ ਬੈਠਿਆਂ ਦਾ ਵੀ ਸਾਡਾ ਚੱਲ ਸਕਦਾ ਸੀ। ਪਰ ਆਪਾਂ ਉਹ ਸੋਚ ਨੂੰ ਛੱਡ ਕੇ ਆਪਾਂ ਆਪਣੇ ਪੈਰਾਂ 'ਤੇ ਖੜ੍ਹਨ ਦੀ ਸੋਚੀ ਵੀ ਆਪਾਂ ਆਪਣੇ ਪੈਰਾਂ 'ਤੇ ਖੜਾਂਗੇ। ਅਤੇ ਇੱਦਾਂ ਹੀ ਜਦੋਂ ਓਲਾ ਉਬਰ ਦੇ ਵਿੱਚ ਆਪਾਂ ਕਸਟਮਰ ਨੂੰ ਮਿਲਦੇ ਹਾਂ ਅਤੇ ਕਸਟਮਰ ਤੁਹਾਨੂੰ ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਜਾਂਦਾ। ਅਤੇ ਅਕਸਰ ਹੀ ਜਦੋਂ ਮੇਰੀ ਗੱਡੀ ਦੇ ਵਿੱਚ ਕਿਤੇ ਆਪਣੇ ਪੰਜਾਬੀ ਭਰਾ ਜਾਂ ਪੰਜਾਬੀ ਭੈਣਾਂ ਬੈਠਦੀਆਂ ਸੀਆਂ ਅਤੇ ਉਹ ਸਿਰਫ ਕੈਨੇਡਾ ਜਾਂ ਬਾਹਰ ਦੀਆਂ ਗੱਲਾਂ ਹੀ ਕਰਦੀਆਂ ਸੀ। ਜਦੋਂ ਕਿਤੇ ਸਾਊਥ ਦੇ ਬੰਦੇ ਆ ਜਾਂਦੇ ਸੀ ਆਪਣੇ ਕੋਲ ਟੂਰ 'ਤੇ, ਕਈ ਕਈ ਦਿਨ ਉਹਨਾਂ ਨਾਲ ਲੰਘ ਜਾਂਦੇ ਸੀ। ਅਤੇ ਟੂਰ ਤੋਂ ਇੱਦਾਂ ਹੀ ਇੱਕ ਵਾਰੀ ਟੂਰ ਆਇਆ ਅਤੇ ਆਪਣੇ ਨਾਲ ਬੱਚੇ ਸੀਗੇ ਜਿਹੜੇ ਕਿ ਉਹ ਤਿੰਨ ਚਾਰ ਜਣੇ ਸੀਗੇ, ਅਤੇ ਉਹਨਾਂ ਬੱਚਿਆਂ ਨੇ ਆਪਸ ਵਿੱਚ ਗੱਲਾਂ ਕਰਨੀਆਂ stock market ਦੀਆਂ ਜਾਂ ਬਿਜ਼ਨਸ ਦੀਆਂ, ਜਾਂ ਅਸੀਂ UPSC ਦੀਆਂ, ਅਸੀਂ ਅਫਸਰ ਕਿਵੇਂ ਬਣਨਾ, ਅਸੀਂ ਆਹ ਅਚੀਵਮੈਂਟ ਕਿਵੇਂ ਲੈਣੀ ਆ। ਅਤੇ ਮੈਂ ਘੱਟੋ ਘੱਟ 5 ਦਿਨ ਉਹਨਾਂ ਦੇ ਨਾਲ ਰਿਹਾ। ਉਹਨਾਂ 5 ਦਿਨਾਂ ਨੇ ਆਪਣੀ ਜ਼ਿੰਦਗੀ ਬਦਲਤੀ ਦੋਸਤੋ, ਉਸ 5 ਦਿਨਾਂ ਨੇ, ਕਿਉਂਕਿ ਚੰਗੀ ਸੰਗਤ ਜਿਹੜੀ ਹੁੰਦੀ ਹੈ ਤੁਹਾਨੂੰ ਹਮੇਸ਼ਾ ਕੁਛ ਨਾ ਕੁਛ ਦੇ ਕੇ ਜਾਂਦੀ ਆ। ਜੇਕਰ ਤੁਸੀਂ ਸੰਗਤ ਮਾੜੀ ਕਰ ਲਈ ਤਾਂ ਤੁਹਾਡਾ ਜਿਹੜਾ ਤੁਹਾਡੇ ਕੋਲ ਵੀ ਆ ਉਹ ਵੀ ਤੁਹਾਡਾ ਜੇਬ ਖਾਲੀ ਕਰ ਦਊਗੀ, ਕਿਉਂਕਿ ਦੁਨੀਆ ਦੇ ਵਿੱਚ ਸਭ ਤੋਂ ਭਾਰੀ ਚੀਜ਼ ਆ ਜਿਹੜੀ ਕਿ ਜੇਬ ਨੂੰ, ਜੇ ਜੇਬ ਤੁਹਾਡੀ ਖਾਲੀ ਆ ਨਾ, ਜੇਬ ਨੂੰ ਮੋਰੀ ਆ, ਤਾਂ ਤੁਸੀਂ ਦੋ ਪੈਰ ਨਹੀਂ ਤੁਰ ਸਕਦੇ ਦੋਸਤੋ, ਕਿਉਂਕਿ ਇਹ ਤੋਂ ਵੱਡੀ ਭਾਰੀ ਚੀਜ਼ ਮੈਨੂੰ ਨਹੀਂ ਲੱਗਦਾ ਕੋਈ ਦੁਨੀਆ 'ਚ ਹੈ, ਕਿਉਂਕਿ ਜੇ ਕੋਈ ਹੈ ਤਾਂ ਉਹ ਗਰੀਬੀ ਆ, ਉਹ ਬੇਰੁਜ਼ਗਾਰੀ ਆ। ਅਤੇ ਅਸੀਂ ਵੀ ਕਿਤੇ ਨਾ ਕਿਤੇ ਇਹਦੇ ਨਾਲ ਹੀ ਜੂਝ ਰਹੇ ਸੀਗੇ, ਅੰਦਰੋਂ ਅੰਦਰੀ ਇੱਦਾਂ ਲੱਗਦਾ ਸੀ ਵੀ ਅਸੀਂ ਬੇਰੁਜ਼ਗਾਰ। ਸੋ ਉਹਨਾਂ 5 ਦਿਨਾਂ ਨੇ ਸਾਡਾ ਜਿਹੜਾ ਜੋ ਮੇਰੇ 'ਚ ਤਬਦੀਲੀ ਲਿਆਂਦੀ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਕਿਉਂਕਿ ਉਹਨਾਂ 5 ਦਿਨਾਂ 'ਚ ਉਹਨਾਂ ਬੱਚਿਆਂ ਨੂੰ ਮੈਂ ਪੁੱਛਿਆ, ਬੱਚਿਓ ਵੀ ਮੈਨੂੰ ਦੱਸੋ ਵੀ ਇਹ stock market ਹੁੰਦਾ ਕੀ ਆ।
ਉਹਨਾਂ ਨੇ ਉਸ ਕੁੜੀ ਨੇ, ਉਸ ਛੋਟੀ ਜਿਹੀ ਕੁੜੀ ਨੇ ਮੈਨੂੰ ਇੰਨੀ ਚੰਗੀ ਤਰ੍ਹਾਂ ਸਮਝਾਇਆ ਵਿਸਤਾਰ ਦੇ ਨਾਲ, ਅਤੇ ਉਸ ਤੋਂ ਬਾਅਦ ਮੈਂ ਆਪਣੀ ਰਿਸਰਚ ਜਾਰੀ ਕਰ ਦਿੱਤੀ ਬਈ ਨਾਲ ਕੰਮ ਕਰਨਾ ਅਤੇ ਨਾਲ ਉਹ 'ਤੇ ਰਿਸਰਚ ਕਰਨੀ ਕਿ ਇਹ ਜਿਹੜਾ stock market ਅਕਸਰ ਸ਼ੈ ਕੀ ਆ। ਵੀ ਅਸੀਂ ਸਾਰਾ ਦਿਨ ਇੱਥੇ ਸਾਡੇ ਮਤਲਬ ਗਰਮੀ ਪਸੀਨੇ ਤੋਂ ਪਸੀਨੇ ਹੋ ਕੇ ਵੀ ਅਸੀਂ 1000 ਰੁਪਈਆ ਦਿਹਾੜੀ ਦਾ ਜਾਂ 1500 ਰੁਪਈਆ ਦਿਹਾੜੀ ਦਾ ਨਹੀਂ ਬਣਦਾ। ਸੋ ਇਹ ਬੱਚੇ ਜਿਹੜੇ ਕਿ ਪੜ੍ਹਦੇ ਆ, ਇਹ ਆਪਣੇ ਘਰ ਪੈਸੇ ਭੇਜ ਰਹੇ ਆ। ਮੈਂ ਇਸ ਚੀਜ਼ ਤੋਂ ਹੈਰਾਨ ਸੀਗਾ ਕਿਉਂਕਿ ਮੈਂ 6-7 ਲੱਖ ਲਾ ਕੇ ਗੱਡੀ ਲਈ ਸੀ ਅਤੇ ਮੈਂ ਉਹ ਤੋਂ ਮਸੀਂ 1000-1500 ਰੁਪਈਆ ਕਮਾ ਰਿਹਾ ਸੀ ਅਤੇ ਉਹਦੇ ਬਾਰੇ ਇਹ ਸੋਚਣਾ, ਲਿਖਣਾ, ਰਿਸਰਚ ਕਰਨੀ ਸ਼ੁਰੂ ਕਰ ਦਿੱਤੀ। ਉਹ ਟਾਈਮ ਸੀਗਾ 2018 ਦਾ ਅਤੇ 18 ਤੋਂ ਬਾਅਦ ਮੈਨੂੰ 1.5 ਸਾਲ ਲੱਗਾ ਜੀ ਉਹਨੂੰ ਸਮਝਣ ਨੂੰ। 1.5 ਸਾਲ ਤੋਂ ਬਾਅਦ ਮੈਂ ਉਹਦੇ ਵਿੱਚ ਇਨਵੈਸਟ ਕਰਨੀ ਸ਼ੁਰੂ ਕਰ ਦਿੱਤੀ। ਇਨਵੈਸਟ ਕਰਨ ਤੋਂ ਬਾਅਦ ਅਤੇ ਮੈਨੂੰ ਜਿਹੜਾ ਕੀ ਆ ਕਦੇ ਘਾਟਾ ਹੋਣਾ, ਕਦੇ ਲੋਸ ਹੋਣਾ, ਕਿਉਂਕਿ ਮੇਰੇ ਤਰੀਕੇ ਗਲਤ ਸੀਗੇ। ਅਤੇ ਫਿਰ ਮੈਂ ਥੋੜ੍ਹੇ ਟਾਈਮ ਦੇ ਲਈ ਉਹਦੇ ਵਿੱਚੋਂ ਨਿਰਾਸ਼ ਵੀ ਹੋਇਆ ਕਿ ਮੈਨੂੰ ਸ਼ਾਇਦ ਇਹ 'ਚ ਵੀ ਲੋਸ ਹੀ ਪਏਗਾ, ਪਰ ਨਹੀਂ, ਫਿਰ ਮੈਂ ਟਰੇਡ ਕਰਨਾ ਬੰਦ ਕਰ ਦਿੱਤਾ ਔਰ ਸਿਰਫ ਔਰ ਸਿਰਫ ਮਾਰਕੀਟ ਨੂੰ ਵਾਚ ਕਰਨਾ ਜਾਰੀ ਰੱਖਿਆ, ਜੋ ਕਿ ਮੈਂ ਲਗਾਤਾਰ ਜਾਰੀ ਰੱਖਿਆ। ਉਹਦੇ ਵਿੱਚ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਜਿੰਨਾ ਵੀ ਆਪਣੇ ਨਾਲ ਅਰਨਿੰਗ ਹੋਈ ਹੈ, ਚਾਹੇ ਅਸੀਂ ਉਹਦੇ ਤੋਂ ਆਪਣਾ ਜਿਹੜਾ ਘਰ ਵਾ ਜਿਹੜਾ stock market ਤੋਂ ਹੀ ਚੱਲਦਾ, ਕਿਉਂਕਿ ਇਹ ਇੱਕ ਇਹੀ ਚੀਜ਼ ਹੈ। ਮੈਂ ਆਪਣੀਆਂ ਵੀਡੀਓ ਦੇ ਵਿੱਚ ਵੀ ਆਪਣੇ ਸਾਰੇ ਦੋਸਤਾਂ ਨੂੰ, ਭੈਣਾਂ ਨੂੰ ਇਹੀ ਕਹਿੰਦਾ ਹੁੰਦਾ ਵੀ ਜੇਕਰ ਤੁਸੀਂ ਘਰ ਬਿਲਕੁਲ ਫਰੀ ਹੋ ਨਾ, ਤੇ ਆਪਣੇ ਪਰਿਵਾਰ ਦੇ ਇੱਕ ਮੈਂਬਰ ਨੂੰ ਤੁਸੀਂ ਜਿਹੜਾ ਕੀ ਆ stock market ਦੇ ਬਾਰੇ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਬੱਚੇ ਅੱਜ ਕੱਲ੍ਹ ਬਹੁਤ ਐਜੂਕੇਟਡ ਆ, ਬੱਚੇ ਬਹੁਤ ਪੜ੍ਹੇ ਲਿਖੇ ਆ, ਉਹ ਸਾਡੇ ਨਾਲੋਂ ਕਿਤੇ ਜ਼ਿਆਦਾ ਬਿਹਤਰ ਕਰ ਸਕਦੇ ਆ। ਇਹ ਚੀਜ਼ ਦਾ ਤੁਸੀਂ ਉਹਨਾਂ ਨੂੰ ਮੌਕਾ ਦਿਓ, ਕਿਉਂਕਿ ਸਾਡੇ ਲੋਕਾਂ ਦੀ ਮਿੱਥ ਆ ਕਿ ਜਿਹੜਾ stock market ਆ ਇਹ ਸਿਰਫ ਜੂਹਾ ਆ। ਦੋਸਤੋ, ਇਹ ਜੂਹਾ ਨਹੀਂ ਹੈਗਾ, ਇਹ ਬਿਜ਼ਨਸ ਆ, ਤੁਸੀਂ ਇਹਦੇ ਵਿੱਚ ਟਰਾਈ ਕਰ ਸਕਦੇ ਆ। ਅਤੇ ਅੱਜ ਵੀ ਅਸੀਂ stock market ਦੇ ਵਿੱਚ ਕੰਮ ਵੀ ਕਰਦੇ ਹਾਂ, ਸਿੱਖਦੇ ਵੀ ਹਾਂ ਔਰ ਇਹਦੇ ਮਾਸਟਰ ਨਹੀਂ ਹੈਗੇ, ਕਿਉਂਕਿ ਇਹਦਾ ਮਾਸਟਰ ਕੋਈ ਨਹੀਂ ਬਣ ਸਕਦਾ ਔਰ ਕੱਲ੍ਹ ਨੂੰ ਕੀ ਹੋਵੇਗਾ ਉਹ ਕਿਸੇ ਨੂੰ ਨਹੀਂ ਪਤਾ ਹੁੰਦਾ। ਇਸ ਲਈ ਇਹਦਾ ਮਾਸਟਰ ਆ ਆਪਣੇ ਆਪ ਨੂੰ ਕਹਿਲਾਣਾ ਬਹੁਤ ਵੱਡੀ ਮੂਰਖਤਾ ਹੋਵੇਗੀ। ਸੋ ਦੋਸਤੋ, ਮੈਂ ਤਾਂ ਤੁਹਾਨੂੰ ਸਾਰੇ ਆਪਣੇ ਜਿੰਨੇ ਵੀ punjab ਦੇ ਵਾਸੀ ਆ, ਸੋ ਦੋਸਤੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਬਾਈ ਆਪਣੇ ਘਰ ਦੇ ਵਿੱਚ ਜਿਹੜੀਆਂ ਔਰਗੈਨਿਕ ਚੀਜ਼ਾਂ ਆ, ਸਬਜ਼ੀਆਂ, ਇਹਨਾਂ ਨੂੰ ਜ਼ਰੂਰ ਉਗਾਓ ਤਾਂ ਜੋ ਤੁਹਾਡਾ ਪਰਿਵਾਰ ਆ ਉਹ ਵਧੀਆ ਸਿਹਤਮੰਦ ਰਹਿ ਸਕੇ। ਕਿਉਂਕਿ ਇਹ ਦੁੱਖ ਤੁਹਾਨੂੰ ਉਹੀ ਦੱਸ ਸਕਦਾ ਜਿਹੜਾ ਬੰਦਾ ਆਪ PGI ਦੇ ਵਿੱਚ ਘੱਟੋ ਘੱਟ ਵੀ 4 ਤੋਂ 5 ਸਰਜਰੀਆਂ ਦਾ ਸਾਹਮਣਾ ਕਰ ਚੁੱਕਿਆ ਹੋਵੇ ਔਰ ਜਿਹਦੇ ਪਿੰਡੇ 'ਤੇ ਘੱਟੋ ਘੱਟ 850 ਪਲੱਸ ਟਾਂਕਾ ਹੋਵੇ ਸਟਿਚਿੰਗ, ਅਤੇ ਘੱਟੋ ਘੱਟ ਵੀ 70-80 ਲੀਟਰ ਆਪਾਂ ਖੂਨ ਜਿਹੜਾ ਹੈ ਚੜ੍ਹ ਗਿਆ ਹੋਵੇ, ਚਾਹੇ ਪੀ ਲਿਆ ਕਹਿ ਲਓ ਚਾਹੇ ਚੜ੍ਹ ਗਿਆ ਕਹਿ ਲਓ ਨਾੜਾਂ ਦੇ ਥਰੂ ਡਾਕਟਰਾਂ ਨੇ, ਗਲੂਕੋਜ਼ ਦੀਆਂ ਤਾਂ ਕੋਈ ਗਿਣਤੀ ਮਿਣਤੀ ਹੈ। ਸੋ ਉਹਦੇ ਵਿੱਚੋਂ ਹੀ ਚੱਕ ਕੇ ਮੈਂ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਾਉਂਦਾ ਔਰ ਤੁਹਾਨੂੰ ਵੀ ਆਈਡੀਆਜ਼ ਦਿੰਦਾ ਬਾਈ ਤੁਸੀਂ ਵੀ ਇਹ ਬੀਜ ਸਕਦੇ ਆ, ਕਿਉਂਕਿ ਇਹ ਜਿਹੜੀ ਚੀਜ਼ ਆ ਇਹ ਬਹੁਤ ਸੌਖੀ ਆ ਔਰ ਇਸ ਸੌਖੇ ਕੰਮ ਨੂੰ ਅਸੀਂ ਬਹੁਤ ਔਖਾ ਸਮਝਦੇ ਹਾਂ।
ਇਹ ਚੀਜ਼ ਮੈਂ ਜਦੋਂ ਚੰਡੀਗੜ੍ਹ ਆ ਕੇ ਦੇਖੀ ਕਿ ਇੱਥੇ ਕੈਬ ਦੇ ਥਰੂ ਜਦੋਂ ਮੈਂ ਗੱਡੀ ਚਲਾਉਣ ਲੱਗਾ ਚੰਡੀਗੜ੍ਹ, ਉਹ ਸਬਜ਼ੀ ਜਿਹੜੀ ਸਾਡੀ ਅਸੀਂ ਘਰ ਬਿਨਾਂ ਦਵਾਈਆਂ ਔਰ ਖਾਦਾਂ ਤੋਂ ਉਗਾਉਂਦੇ ਹਾਂ ਦੋਸਤੋ, ਜੇ ਮਾਰਕੀਟ ਦੇ ਵਿੱਚ ਦੂਜੀ ਸਬਜ਼ੀ ਦਾ ਰੇਟ 20 ਰੁਪਈਏ ਆ ਤਾਂ ਇਹਦਾ ਰੇਟ 80 ਰੁਪਈਏ ਹੋਊਗਾ। ਮਤਲਬ ਇੰਨਾ ਡਿਫਰੈਂਟ ਆ, ਕਿਉਂਕਿ ਇਹਦੀ ਪ੍ਰੋਡਕਸ਼ਨ ਆ ਜਿਹੜੀ ਘੱਟ ਜਾਂਦੀ ਆ, ਸੋ ਇਹਦੀ ਪੈਦਾਵਾਰ ਘੱਟ ਹੋਣ ਕਾਰਨ। ਸੋ ਇਸ ਤਰ੍ਹਾਂ ਦੀ ਮੁਸੀਬਤ ਤੁਹਾਡੇ ਸਿਰ ਨਾ ਆਵੇ ਦੋਸਤੋ, ਤੇ ਤੁਸੀਂ ਆਪਣਾ ਜਿਹੜਾ ਕਿ ਆਪਣੇ ਬੱਚਿਆਂ ਨੂੰ ਭਾਈ ਅਵੇਅਰ ਕਰਕੇ ਰੱਖਣਾ, ਭਾਈ ਅਣਜਾਣ ਬੰਦੇ ਤੋਂ ਲਿਫਟ ਨਹੀਂ ਲੈਣੀ ਔਰ ਅਣਜਾਣ ਬੰਦੇ ਨੂੰ ਲਿਫਟ ਆ ਜਿਹੜੀ ਨਹੀਂ ਦੇਣੀ। ਉਹ ਤੁਹਾਡਾ ਬਹੁਤ ਕੁਛ ਆ ਜਿਹੜਾ ਉਹ ਲਿਜਾ ਸਕਦੀ ਆ ਤੁਹਾਡੀ ਜ਼ਿੰਦਗੀ ਦੇ ਵਿੱਚੋਂ, ਤੁਹਾਡਾ ਸਮਾਂ ਆ ਜਿਹੜਾ ਉਹ ਤੁਹਾਨੂੰ ਵਾਪਸ ਨਹੀਂ ਆਵੇਗਾ ਮੁੜ ਕੇ। ਸੋ ਦੋਸਤੋ, ਸਿਹਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਔਰ ਦੂਜਾ, ਤੁਸੀਂ ਹੌਸਲਾ ਕਦੇ ਨਾ ਹਾਰੋ, ਕਿਉਂਕਿ ਮੈਨੂੰ ਉਦੋਂ ਪਤਾ ਜਦੋਂ ਮੈਂ ਝੀਂਡਿਆਂ 'ਚੋਂ ਉੱਠ ਕੇ ਆਇਆ ਸੀ, ਮੈंने ਮਾਰ ਕੇ ਝੀਂਡੇ ਸੱਟ ਗਿਆ ਸੀ ਉੱਪਰ, ਅਤੇ ਉਹਨਾਂ ਕੰਡਿਆਂ ਦੇ ਵਿੱਚੋਂ ਨਿਕਲ ਕੇ ਜਦੋਂ ਮੈਂ ਬਾਹਰ ਆਇਆ ਤੇ ਉਹ ਮੈਂ ਹੀ ਜਾਣਦਾ। ਜੇਕਰ ਮੈਂ ਹੌਸਲੇ 'ਚ ਉਸ ਵੇਲੇ ਹਾਰ ਜਾਂਦਾ ਤੇ ਸ਼ਾਇਦ ਮੈਂ ਤੁਹਾਡੇ ਸਾਹਮਣੇ ਨਾ ਖੜ੍ਹਾ ਹੁੰਦਾ ਔਰ ਤੁਹਾਡੇ ਰੂਬਰੂ ਕਦੇ ਨਾ ਹੁੰਦਾ। ਜੋ ਤੁਸੀਂ ਪਿਆਰ ਅੱਜ ਇੰਨਾ ਬਖਸ਼ਦੇ ਹੋ ਆਪਣੇ ਸੋਸ਼ਲ ਮੀਡੀਆ ਦੇ ਥਰੂ, ਉਹ ਤੁਹਾਡਾ ਪਿਆਰ ਆ ਜਿਹੜਾ ਮੈਂ ਇਹਦਾ ਸਦਾ ਰਿਣੀ ਰਹਾਂਗਾ। ਸੋ ਜੋਸ਼ ਟਾਕ ਦਾ ਵੀ ਮੈਂ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹਾਂ ਵੀ ਜਿਨ੍ਹਾਂ ਨੇ ਸਾਨੂੰ ਮੰਚ ਦਿੱਤਾ ਔਰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਸੋ ਦੋਸਤੋ, ਗਲਤੀ ਫਲਤੀ ਕੋਈ ਬੋਲਿਆ ਚੱਲਿਆ ਕੋਈ ਮਾਫ ਕਰਿਓ ਤੇ ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ ਜੀ। ਮਿਲਦੇ ਆ ਜੀ ਕਿਸੇ ਹੋਰ ਨਵੀਂ ਜਾਣਕਾਰੀ ਦੇ ਵਿੱਚ। ਜੋਸ਼ ਟਾਕ ਨੂੰ ਵੀ ਬਹੁਤ ਬਹੁਤ ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।